ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਹਜੇ ਵੀ ਏਸੀ ਚੱਲੀ ਜਾਂਦਾ, ਗਰਮੀ ਬਹੁਤ ਹੋ ਜਾਂਦੀ ਹੈ ਜੀ, ਮੂੰਹ ਹੀ ਲੱਗ ਜਾਂਦਾ ਤੌਸਣ ਜੇ ਏਸੀ ਨਾ ਚਲਾਈਏ। ਤੇ ਬਾਹਰ ਬਹੁਤ ਹਨੇਰਾ ਪਿਆ, ਬਲਬ ਲਾਇਆ ਸੀ ਦੁਬਾਰਾ, ਉਹ ਵੀ ਨਹੀਂ ਚੱਲਿਆ। ਕੱਦੂ ਤੋਰੀਆਂ ਹੈ ਸਬਜ਼ੀ, ਹੋਰ ਤਾਂ ਕੋਈ ਮੈਨੂੰ ਬਾਕੀ ਬੈਂਗਣੀ ਬੂੰਗਣੀ ਵਧੀਆ ਵੀ ਨਹੀਂ ਲੱਗਦੀ। ਤੇ ਕੱਦੂ ਤੇ ਤੋਰੀਆਂ, ਤੋਰੀਆਂ ਵੀ ਅੱਜ ਮਿਲੀਆਂ ਨੇ, ਅੱਜ ਫੇਰ ਕੱਦੂ। ਇੱਕ ਦਿਨ ਦਾਲ ਬਣਾਈ ਹੈ। ਲਓ ਜੀ, ਬਠਿੰਡੇ ਵਾਲੀ ਕਿਰਨ ਵਾਂਗੂ ਕੱਦੂ ਦੀ ਦਾਲ। ਕਹਿੰਦੀ ਕੱਦੂ ਦੀ ਦਾਲ ਇਹਨੂੰ ਬੜੀ ਵਧੀਆ ਲੱਗਦੀ ਹੈ, ਜਦੋਂ ਐਂ ਚ ਬੋਲਦੀ ਹੈ। ਕੱਦੂ ਦੀ ਦਾਲ ਤੇ ਸੀਟੀਆਂ ਮਰਾਈਆਂ ਅੱਜ ਤਾਂ ਮੈਂ ਦੋ। ਕੱਦੂ ਹੁਣ ਥੋੜ੍ਹੇ ਜਿਹੇ ਨਾ ਪੱਕੇ ਜਿਹੇ ਆਉਣ ਲੱਗ ਗਏ, ਇਸ ਕਰਕੇ ਸੀਟੀ ਮੈਂ ਤਾਂ ਵਿਸ਼ਵਾਸ ਜਿਹਾ ਨਹੀਂ, ਮੈਂ ਸੀਟੀ ਮਰਾਉਂਦੀ ਹਾਂ। ਆ ਪਿਆ ਜਿੰਮੂ, ਦੇਖ ਲਓ। ਤੇ ਹਨੇਰਾ ਬਹੁਤ ਹੋ ਗਿਆ ਹੁਣ ਤਾਂ ਨਾ। ਅੱਗੇ 8 ਵਜੇ ਮੈਂ ਦਿਨ ਜਿਹਾ ਖੜਾ ਜਿਹਾ ਹੁੰਦਾ ਸੀ, ਹੁਣ ਤਾਂ 8 ਵਜੇ ਹਨੇਰਾ ਹੋਣ ਲੱਗ ਗਿਆ। ਆ ਕਿਵੇਂ ਅੱਜ ਪੱਖਾ ਅੰਦਰ ਰੱਖਤਾ। ਲਓ ਜੀ, ਦੁਪਹਿਰੇ ਬਣਾਈਆਂ ਸੇਵੀਆਂ। ਤੇ ਦੇਖੋ ਗਰਮੀ ਕਿੰਨੀ, ਜਮਾ ਹੀ ਨਹੀਂ ਪੱਤਾ ਕਦੇ ਤਾਂ ਜਮਾ ਹੀ ਨਹੀਂ ਹਿਲਦਾ। ਇੱਕ ਵਾਰੀ ਗੁੱਡਣ ਵਾਲੇ ਹੋ ਗਏ ਸਾਰੇ ਬੂਟੇ। ਕੱਪੜੇ ਲਾਹ ਲਗੇ, ਕੱਪੜੇ ਧੋਤੇ ਹੋਏ ਸੀ। ਦੇਖ ਕੀ ਕੱਖ ਫੂਸ ਜਿਹਾ ਚੜਿਆ ਪਿਆ ਨਾ, ਸਾਰੇ ਸੈੱਟ ਕਰਨ ਵਾਲੇ। ਕੰਮ ਵਾਲੀਆਂ ਲਾ ਕੇ ਤੇ ਨਾ ਬਾਹਲਾ ਖਲਾਰਾ, ਆਪ ਤਾਂ ਅਗਲਾ ਸੈੱਟ ਕਰ ਦਿੰਦਾ, ਉਹ ਤਾਂ ਖਲਾਰਾ ਬਾਹਲਾ ਖਿਲਾਰ ਦਿੰਦੀਆਂ, ਸਰਦਾ ਹੈ ਨਹੀਂ ਉਹਨਾਂ ਬਿਨਾਂ ਸੱਚੀ। ਲਓ ਜੀ, ਲਾਹ ਕੇ ਰੱਖ ਲਈਏ। ਬਾਰਿਸ਼ ਦਾ ਕੁਛ ਨਹੀਂ ਪਤਾ, ਹੁਣ ਮੌਸਮ ਇਹੀ ਹੈ ਬਾਰਿਸ਼ਾਂ ਵਾਲੀ। ਆਹ ਬਲਬ ਲਾਇਆ ਸੀ, ਦੁਬਾਰਾ ਚੱਲਿਆ ਹੀ ਨਹੀਂ, ਹਨੇਰਾ ਹੀ ਹਨੇਰਾ ਦੇਖੋ ਗਲੀ ਦੇ ਵਿੱਚ ਦੇਖੋ। ਚਲੋ ਜੀ, ਬਲਬ ਨਾ ਲਾਇਆ 200 ਰੁਪਈਏ ਲਾ ਕੇ, ਉਹਦੇ ਵਿਚਾਰੇ ਨੇ ਸਪੈਸ਼ਲ ਬਿਜਲੀ ਵਾਲਿਆਂ ਨੂੰ ਸੱਦ ਕੇ ਲਵਾਇਆ। ਉਹ 2 ਦਿਨ ਚੱਲਿਆ, ਤੀਜੇ ਦਿਨ ਚੱਲਿਆ ਹੀ ਨਹੀਂ। ਪਹਿਲਾਂ ਅਸੀਂ ਵੀ ਟਿਊਬ ਖਰਾਬ ਕਰ ਦਈਏ, ਬਲਬ ਲਾ ਦਈਏ। ਬਲਬ ਵਧੀਆ ਸੀ ਮਹਿੰਗਾ, ਚੱਲਿਆ ਹੀ ਨਹੀਂ। ਚਲੋ, ਅੱਜ ਸਵੇਰੇ ਉੱਠੀ ਜਲਦੀ, ਜਿਵੇਂ ਅੱਗੇ ਗੁਰੂ ਘਰ ਜਾਣ ਦੇ ਟਾਈਮ ਨਾਲ ਉੱਠਦੀ ਹੁੰਦੀ। ਤੇ ਸਰਦਾਰ ਸਾਹਿਬ ਕਹਿੰਦੇ ਵੀ ਸਵੇਰੇ ਚੱਲਾਂਗੇ। ਉੱਠੇ ਉਹ ਮੈਥੋਂ ਪਹਿਲਾਂ ਸਗਮਾਂ, ਬਸ ਉਹੀ ਨਹਾਉਣ ਦੀ ਘਾਲੋ ਕਰ ਲਈ ਹੋਣੀ, ਜਲਦੀ ਕਿੱਥੋਂ ਨਹਾਵਾਂ। ਜਿਮੋ ਓਏ, ਘੋੜੀ ਨਾ ਹਾਇ ਏਸੀ ਦੀਆਂ ਉੱਪਰ ਜਾਲੀਆਂ ਸਾਫ਼ ਕੀਤੀਆਂ ਸੀਗੀਆਂ, ਉਹ ਇੱਥੇ ਹੀ ਬਸ ਹੁਣ ਮੈਥੋਂ ਹੁੰਦੀ ਨਹੀਂ ਤੇ ਬਸ ਇੱਥੇ ਹੀ ਜਿਹਤੋਂ ਕਰਾਈਆਂ ਉੱਥੇ ਹੀ ਵਿਚਾਰਾ ਖੜਾ ਗਿਆ। ਮੇਰੇ ਵੀ ਦਿਮਾਗ 'ਚ ਨਹੀਂ ਆਉਂਦੀ ਮੈਂ ਤੋਂ ਅੰਦਰ ਕਰਾਂ। ਹਾਂ, ਜਿੰਮੂ ਦੀ ਫੀਡ ਖਤਮ ਹੈ, ਵਿਚਾਰੇ ਨੂੰ ਭੁੱਖ ਲੱਗੀ ਹੈ। ਰੋਟੀ ਖਾਣੀ ਹੈ? ਰੋਟੀ, ਰੋਟੀ ਪਾਈਏ? ਹੂੰ, ਚਲੋ ਰੋਟੀ ਪਾਈਏ ਫਿਰ, ਹਨਾ। ਹਨੇਰਾ ਬਾਹਰ ਤਾਂ ਬਹੁਤ ਜ਼ਿਆਦਾ ਹੋਇਆ ਪਿਆ। ਅੱਗੇ ਤਾਂ ਬਲਬ ਨਾ ਇੰਨੀ ਵਧੀਆ ਸੀ ਨਾ, ਦੂਰ ਤੱਕ ਕੀੜੀ ਵੀ ਤੁਰੀ ਫਿਰਦੀ ਦਿਖਦੀ ਸੀ।
ਚਲੋ ਜੀ, ਆਟਾ ਗੁੰਨਦੇ ਹਾਂ, ਰੋਟੀ ਬਣਾਉਂਦੇ ਹਾਂ। ਤੇ ਜਿਮੂ ਖਾਵਗਾ ਰੋਟੀ, ਘੁੰਮੀ ਕਰਨ ਜਾਣਾ। ਜਿਮੂ ਦੇ ਲਾਈਟ ਵੱਜ ਜਾਣ, ਲਾਈਟ ਜਗਦੀ ਹੈ ਨਾ। ਮੂੰਹ ਬਿੱਲਾ, ਮੂੰਹ ਬਿੱਲਾ, ਮੂੰਹ ਬਿੱਲਾ, ਮੂੰਹ ਬਿੱਲੇ ਦੇ ਨਾ ਕੁੱਤੇ ਨੇ ਉੱਥੇ ਢਾਹ ਲਈ ਸੀ ਯੂਪੀ 'ਚ ਇਹ। 8-10 ਕੁੱਤਿਆਂ ਨੂੰ ਵਿਚਾਰੇ ਦੇ ਕਾਫੀ ਕਾਫੀ ਥਾਈਂ ਦੰਦ ਦੰਦ ਨਵਾਈ ਨਾ, ਦੇਖਿਆ ਜ਼ਖਮ ਜੇ ਸੁੱਕੇ ਪਏ ਆ ਹੁੰਦਾ, ਕਾਫੀ ਥਾਈਂ ਦੰਦ ਜੇ ਵੱਜੇ ਹੋਏ ਉਹਨਾਂ ਦੇ। ਮੀਮੂ, ਮੀਮੂ ਢਾਹ ਲਿਆ ਸੀ ਉਹਦੇ ਤੇ। ਡੌਗੀ ਆ ਗਿਆ, ਹੋ ਗਿਆ ਬੂ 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 ਬੂ। ਕਿੱਥੇ ਆ ਗਈ ਸੀ? ਮਾਰਿਆ ਸੀ ਉਹਦੇ ਤੇਰੇ? ਮਾਊ ਕਿੱਥੇ? ਮਾਊ ਦੱਸ ਦੇ ਚੱਲ, ਮਾਊ ਕਿੱਥੇ ਆ? ਜਿਮੂ ਤਾਂ ਬਹੁਤ ਖਰਾਬ ਹੈ। ਹਾਂ।